ਆਹ ਪਏ ਦਾਣੇ ਕਰਚਿਆਂ ਦੇ ਵਿੱਚ, ਐਡਾ ਵੱਡਾ ਨੁਕਸਾਨ ਹੋ ਗਿਆ ਕਿਸਾਨ ਭਰਾਵੋ। ਵੇਖੋ ਹੁਣ, ਵੇਖੋ ਕੀ ਬਣਦਾ, ਕੰਬਾਈਨ ਵਾਲੇ ਨਾਲ ਗੱਲਬਾਤ ਕਰਦੇ ਆ, ਕੀ ਨਿਬੜਦੀ ਆ ਕਹਾਣੀ। ਕਿਸਾਨ ਭਰਾਵੋ, ਤੁਸੀਂ ਵੀ ਗੌਰ ਰੱਖਿਓ ਬਈ, ਜੇ ਕੋਈ ਕਣਕ ਵਢਾਉਣੇ ਹੋ ਜਾਂ ਵੱਢਣ ਵਾਲੀ ਪਈ ਆ ਜਾਂ ਅਗਾਂਹ ਨੂੰ ਵੀ ਸੰਚੇਤ ਹੋ ਜਾਓ, ਕਿਤੇ ਤੁਸੀਂ ਵੀ ਨਾ ਬਈ 10 ਮਣ ਕਿੱਲੇ ਦੀ ਕਣਕ ਘਟਾ ਲਿਓ ਆਪਦੀ। ਕਿਉਂ ਘਟਾ ਲਿਓ ਆਪਾਂ ਕਹੀ ਜਾਂਦੇ ਆ? ਆ ਜਿਹੜੀ ਤੁਸੀਂ ਵੀਡੀਓ ਦੇਖੀ ਜਾਂਦੇ ਹੋ ਬਈ, ਇਹ 1.5 ਕਿੱਲੇ ਦੇ ਚਾਰ ਗੇੜੇ ਇਸੇ ਤਰ੍ਹਾਂ ਬਿਨਾਂ ਪੰਤਾਲਾ ਲਾਏ ਮਸ਼ੀਨ ਦੱਬੀ ਫਿਰਿਆ ਡਰਾਈਵਰ, ਤੇ ਐਡਾ ਵੱਡਾ ਨੁਕਸਾਨ ਹੋ ਗਿਆ ਵੀ ਘੱਟੋ ਘੱਟ 10 ਮਣ ਕਿੱਲੇ ਦਾ ਝਾੜ ਉੱਡ ਗਿਆ ਹੋਰ ਕਿੱਲਿਆਂ ਨਾਲੋਂ ਇਸ ਕਿੱਲੇ ਦਾ। ਤੇ ਆਹ ਪਈ ਏ ਬੇਰਾਂ ਵਾਂਗੂ ਖਿੜੀ ਕਣਕ ਜਿਹੜੀ ਕਿ ਇਹ ਚੱਕੀ ਜਾਂਦੇ ਆ, ਇਕੱਠੀ ਕਰੀ ਜਾਂਦੇ ਆ। ਕਿਸਾਨ ਭਰਾ ਖੁਦ ਨਾਲ ਨੇ, ਗੱਲਬਾਤ ਕਰਦੇ ਆ, ਆਜੋ ਫਿਰ। ਕੀ ਬਣ ਗਿਆ ਜੀ, ਕੀ ਗੱਲ ਹੋ ਗਈ? ਆਹ ਕੀ ਕਰੀ ਜਾਂਦੇ ਹੋ? ਇਹ ਤਾਂ ਹੁਣ ਸਮਾਂ ਹੀ ਨਹੀਂ ਗਾ ਕੋਈ, ਇਹੋ ਜਿਹਾ ਕੰਮ ਤਾਂ ਕੋਈ ਕਰਦਾ ਹੀ ਨਹੀਂ ਹੈ ਜਿਹੜਾ ਤੁਸੀਂ ਲੱਗੇ ਪਏ ਹੋ।
ਇਹ ਗੱਲ ਤਾਂ ਯਾਰ ਅਸਲ ਇਹ ਹੈ ਯਾਰ, ਕਣਕ ਦਾ ਕੰਬਾਈਨ ਸੀ ਬਾਹਰ ਦੀ।
ਅੱਛਾ ਅੱਛਾ।
ਤੇ ਨੁਕਸਾਨ ਹੋ ਗਿਆ ਜੀ।
ਨੁਕਸਾਨ ਹੋ ਗਿਆ।
ਉਹ ਨਾ ਰਾਤ ਨੂੰ ਮੁੰਡਾ ਦਾ ਸੀ ਵੈਸ਼ਨੂ, ਕੰਬਾਈਨ ਚਲਾਉਣ ਵਾਲਾ।
ਠੀਕ ਹੈ, ਅੱਛਾ।
ਉਹਦਾ ਨਾ ਯਾਰ ਉਹ ਬਰਮਾ ਆ ਜਿਹਦੇ 'ਚ ਦਾਣੇ ਕੱਢਦਾ, ਉਹ ਲਾਉਣਾ ਭੁੱਲ ਗਿਆ।
ਬਰਮਾ ਹੀ ਲਾਉਣਾ ਭੁੱਲ ਗਿਆ?
ਬਰਮਾ ਹੀ ਲਾਉਣਾ ਭੁੱਲ ਗਿਆ ਯਾਰ।
ਠੀਕ ਹੈ, ਅੱਛਾ।
ਤੇ ਆਹ ਦੇਖੋ, ਆਹ ਤਾਂ ਗੱਟੇ ਭਰੇ ਪਏ ਆ ਜੀ।
ਅੱਛਾ, ਇਹ ਦਿਖਾਇਓ ਕਿੰਨੀ ਕਣਕ ਇਕੱਠੀ ਕਰ ਲਈ ਅੱਛਾ।
ਕਣਕ ਤਾਂ ਆਹ ਦੇਖੋ ਜੀ।
ਹਜੇ ਲੱਗੇ ਪਏ ਹੋ, ਕਿੰਨੇ ਕੁ ਥਾਂ 'ਚ ਖਿੱਲਰ ਗਈ ਫਿਰ?
ਇਹ ਜੀ
ਲਓ ਜੀ ਕਿਸਾਨ ਭਰਾਵੋ, ਵੇਖੋ, ਤੁਸੀਂ ਕਹੋਗੇ ਉਹੀ ਕਰੀ ਜਾਂਦੇ ਆ ਜਾਣ ਕੇ। ਆ ਵੇਖੋ ਵਿੱਚ ਡਲੀਆਂ ਤੇ
1.5 ਕਿੱਲੇ ਦੇ ਬਾਰ-ਬਾਰ ਚਾਰ ਗੇੜੇ ਲਾਏ ਸੀਗੇ।
ਅੱਛਾ ਜੀ।
ਚਾਰ ਗੇੜਿਆਂ ਦੇ ਵਿੱਚ ਪਹਿਲੇ ਗੇੜੇ 'ਚ ਤਾਂ ਨਹੀਂ ਆਏ।
ਅੱਛਾ ਜੀ।
ਦੂਜੇ ਤਿੰਨ ਗੇੜਿਆਂ 'ਚ ਦਾਣੇ ਇੰਨੇ ਆਏ ਆ ਜੀ ਜਿਹੜੇ ਬਸ ਇਹ ਹੁਣ ਇਕੱਠੇ ਕਰਨੇ ਪੈ ਗਏ।
ਮਨ ਬਹੁਤ ਦੁਖੀ ਹੋਇਆ।
ਮਨ ਦੁਖੀ ਤਾਂ ਚੱਲ ਹੋਇਆ ਹੀ ਹੋਇਆ ਜੀ, ਚਲੋ ਅੱਜ ਸਾਰਾ ਦਿਨ ਵੀ ਖਰਾਬ ਹੋ ਗਿਆ।
ਦਿਨ ਖਰਾਬ ਹੋ ਗਿਆ।
ਰਾਤ ਨੂੰ ਨੀਂਦ ਵੀ ਨਹੀਂ ਆਈ।
ਫਿਰ ਹੁਣ ਕੰਬਾਈਨ ਵਾਲੇ ਦਾ ਕਿਵੇਂ ਕਰੋਗੇ?
ਕੰਬਾਈਨ ਵਾਲੇ ਦਾ ਵੇਖਿਆ ਤਾਂ ਵਿਚਾਰਾ ਗਲਤੀ ਤਾਂ ਮੰਨਦਾ ਹੈ।
ਮੰਨਦਾ ਹੈ।
ਗਲਤੀ ਤਾਂ ਮੰਨਦਾ ਵੀ ਗਲਤੀ ਸਾਡੇ ਤੋਂ ਹੋਈ ਹੈ।
ਬੰਦਾ ਸੋਫੀ ਸੀ, ਪੀਤੀ ਨਹੀਂ ਸੀ?
ਨਾ, ਪੀਤੀ ਨਹੀਂ ਸੀ। ਲਾਤਾ ਉਹਨੇ, ਲਾਹ ਕੇ ਜਦੋਂ ਲਿਆ ਕੇ ਰਾਤ ਮੈਂ ਦੱਸਤਾ ਵੀ ਇੱਥੇ ਤੱਕ ਆਪਾਂ ਵੱਢਣੀ ਹੈ।
ਹਾਂ, ਘੇਰਾ ਲਵਾਤਾ ਤੁਸੀਂ ਚਾਰ ਚੁਫੇਰਿਓਂ।
ਮੈਂ ਟਰਾਲੀ ਲੈਣ ਗਿਆ, ਚਾਰ ਗੇੜੇ ਲਾ ਤੇ ਸੀ, ਹੁਣ ਇਹਨੂੰ ਤਾਂ ਦਾਣੇ ਹੈ ਹੀ ਨਹੀਂ।
ਦਾਣੇ ਹੈ ਨਾ।
ਰਾਤ ਨੂੰ ਰੋਕਿਆ ਮਸਾਂ ਭੱਜ ਕੇ।
ਆ ਵੀ ਦਾਣੇ ਬਣੇ ਨਹੀਂ ਗੇ ਹਜੇ।
ਬਣੇ ਨਹੀਂ ਗੇ ਵੀ, ਉਹ ਦਾਣੇ ਥੱਲੇ ਡੁੱਲੀ ਜਾਂਦੇ। ਮੈਂ ਟਾਪਾ ਨੇੜੇ ਜਦੋਂ ਕਰਿਆ ਟਰੈਕਟਰ।
ਸੀ ਰਾਤ ਦਾ ਟਾਈਮ?
ਹਾਂ, ਇੱਥੇ ਟਰਾਲੀ ਖੜੀ ਸੀ ਰਾਤ, ਜਦੋਂ ਨੇੜੇ ਕਰਿਆ, ਦਾਣੇ ਵਿੱਚ ਹੀ ਹੈ ਨਹੀਂ ਸੀ।
ਅੱਛਾ।
ਤੇ ਬਸ ਫਿਰ।
ਹੁਣ ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਪਰਦੇਸੀ ਬੰਦੇ ਆ ਹੁਣ?
ਪਰਦੇਸੀ ਬੰਦਿਆਂ ਨੂੰ ਵੈਸੇ ਆਪਾਂ ਤਾਂ ਕੁਝ ਨਹੀਂ ਕਿਹਾ ਉਹਨਾਂ ਨੂੰ।
ਅੱਛਾ।
ਪਰ ਚਲੋ ਜੀ, ਮਨ ਦੁਖੀ ਉਹਦਾ ਵੀ ਬਹੁਤ ਹੋਇਆ ਬਾਅਦ ਚ, ਬੜਾ ਉਹਨੇ ਮਹਿਸੂਸ ਕੀਤਾ ਯਾਰ।
ਗਲਤੀ ਮੰਨ ਗਿਆ।
ਗਲਤੀ ਮੰਨ ਗਿਆ ਵੀ ਮੇਰੇ ਤੋਂ ਗਲਤੀ ਹੋ ਗਈ, ਜੋ ਤੁਹਾਡਾ ਬਣਦਾ ਹੋਇਆ, ਕਹਿੰਦਾ ਘਾਟਾ ਵਾਧਾ, ਤੁਸੀਂ ਉਹ ਸਾਨੂੰ ਰੇਟ 'ਚ ਘੱਟ ਕਰ ਲਿਓ ਜੀ, ਕੋਈ ਨਹੀਂ ਕਹਿੰਦਾ।
ਚਲੋ ਫੇਰ ਵੀ ਕੰਬਾਈਨ ਵਾਲੇ ਨੇ ਵੀ ਆਪਦਾ ਚਲੋ ਗਲਤੀ ਮੰਨੀ, ਵੱਡੀ ਗੱਲ ਇਹ ਹੈ। ਜੇ ਗਲਤੀ ਨਾ ਮੰਨਦਾ ਫਿਰ ਗਰਾਰੀ ਅੜ ਗਈ ਸੀ, ਹਨਾ?
ਫਿਰ ਤਾਂ ਅੜੀ ਪਈ ਸੀ ਗਰਾਰੀ, ਫਿਰ ਕਣਕ ਆਪਾਂ ਵਢਾ ਹੀ ਲਈ ਸੀ।
ਰਿਮੋਟ ਆਪਦੇ ਹੱਥ ਸੀ।
ਪਿੱਛੇ ਪਿੱਛੇ ਤੁਰਿਆ ਫਿਰਦਾ ਆਪੇ।
ਅੱਛਾ ਜੀ।
ਤੇ ਫਿਰ ਪੰਚਾਇਤ ਆਉਣੀ ਸੀ, ਪੰਚਾਇਤ 'ਚ ਉਹਨੂੰ ਕਹਿੰਦੇ ਵੀ ਆ ਕੇ ਦੇਖੋ, ਪਹਿਲਾਂ ਤਾਂ ਦਾਣੇ ਦੇਖੋ।
ਠੀਕ ਹੈ ਜੀ। ਲਓ ਜੀ ਕਿਸਾਨ ਭਰਾਵੋ, ਵੇਖੋ, ਇੱਕ ਤਾਂ ਆਹ ਸੀ ਡੰਡੀ, ਆਹ ਪਈਆਂ ਜੀ ਢੇਰੀਆਂ ਲੱਗੀਆਂ, ਇਹ ਇੱਧਰ ਆਹ ਸੀ ਤੇ ਇੱਧਰ ਆ ਲਈ ਫਿਰਦੇ ਆ।
ਇਕੱਠੇ ਕਰੀ ਜਾਂਦੀ ਹੈ।
ਤੇ ਇੱਕ ਜਾਂਦੀ ਆ ਸੀ ਲਾਈਨ ਧੁਰ ਤਾਈਂ।
ਆ ਜਾਂਦੀ ਹੈ ਜੀ।
ਇੱਕ ਉਹ ਗੱਟਾ ਭਰਿਆ ਪਿਆ ਪੱਲੀ ਤੇ ਆ?
ਉਹ ਪੱਲੀ ਹੈ ਜੀ।
ਲਓ।
ਆਹ ਵਿੱਚ ਦਾਣੇ ਪਏ ਹੀ ਆ ਜੀ।
ਲਓ ਜੀ, ਵੇਖ ਸਕਦੇ ਹੋ ਹਜੇ ਆਹ ਪਏ ਦਾਣੇ ਕਰਚਿਆਂ ਦੇ ਵਿੱਚ। ਐਡਾ ਵੱਡਾ ਨੁਕਸਾਨ ਹੋ ਗਿਆ ਕਿਸਾਨ ਭਰਾਵੋ, ਵੇਖੋ ਹੁਣ ਵੇਖੋ ਕੀ ਬਣਦਾ। ਕੰਬਾਈਨ ਵਾਲੇ ਨਾਲ ਗੱਲਬਾਤ ਕਰਦੇ ਆ, ਕੀ ਨਿਬੜਦੀ ਆ ਕਹਾਣੀ।
ਆਹ ਸਾਰਾ ਵੱਢਿਆ ਹੀ ਹੈ ਦਾਤੀਆਂ ਨਾਲ।
ਅੱਛਾ, ਇਹ ਪਹਿਲਾਂ ਦਾਤੀਆਂ ਨਾਲ ਵੱਢਿਆ?
ਦਾਤੀਆਂ ਨਾਲ ਵੱਢ ਕੇ ਹੁਣ ਬੋਕਰ ਨਾਲ ਇਕੱਠੇ ਕਰੀ ਜਾਂਦੇ ਆ।
ਅੱਛਾ।
ਤੇ ਪੱਠਲ ਲਿਆ ਰੱਖਿਆ, ਗੱਟੇ ਲਿਆ ਰੱਖਿਆ, ਜਿਹੜੇ ਬਣੂਗਾ ਭਾਈ ਉਹ ਪਰਮਾਤਮਾ ਦੀ ਮਰਜ਼ੀ ਹੈ ਜੀ।
ਦਿਨ ਲਹਿ ਗਿਆ।
ਦਿਨ ਲਹਿ ਗਿਆ ਜੀ। ਦਿਲ ਕੀ ਲਹਿ ਗਿਆ, ਸਾਰੇ ਖਰਾਬ ਗਿਆ। ਟਰੈਕਟਰ ਟਰਾਲੀ ਹੈ, ਕਿਸੇ ਦੇ ਲਾਉਣਾ ਸੀ ਸੀਜ਼ਨ ਤੇ, ਅੱਜ ਸੀਜ਼ਨ ਦਾ ਟਾਈਮ ਹੈ, ਉਹ ਵੀ
ਗੇੜਾ ਲਾਉਣਾ ਸੀਗਾ, ਉਹ ਵੀ ਰੁਕ ਗਿਆ।
ਉਹ ਵੀ ਰੁਕ ਗਿਆ।
ਹੁਣ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਕੰਬਾਈਨ ਵਾਲੇ ਭਰਾਵਾਂ ਨੂੰ?
ਕੰਬਾਈਨ ਵਾਲੇ ਭਰਾਵਾਂ ਨੂੰ ਇਹ ਵੀ ਇਹ ਬਾਹਲਾ ਨੀਂਦਰਾ ਆਪਦਾ ਕੱਟ ਲਿਆ ਕਰਨ। ਹਾਂ। ਤੇ ਬਾਹਲਾ ਧੱਕਾ ਨਾ ਕਰਿਆ ਕਰਨ।
ਥੋੜ੍ਹੀ ਵੱਢ ਲੈਣ ਪਰ ਗੌਰ ਨਾਲ ਵੱਢਣ, ਨੁਕਸਾਨ ਨਾ ਕਰ ਦੇਣ ਕਿਸੇ ਕਿਸਾਨ ਭਰਾ ਦਾ। ਲਓ ਜੀ ਕਿਸਾਨ ਭਰਾਵੋ, ਇਹ ਗੱਲਬਾਤ ਸੀਗੀ, ਜਿਹੜਾ ਨੁਕਸਾਨ ਹੋਇਆ ਤੁਹਾਨੂੰ ਦਿਖਾਇਆ ਆਪਾਂ ਵੀ ਬਈ ਇੰਨਾ ਵੱਡਾ ਨੁਕਸਾਨ ਹੋ ਗਿਆ। ਘੱਟੋ ਘੱਟ ਵੀ ਆਪਾਂ ਕਣਕ ਦੀ ਗੱਲ ਕਰੀਏ ਤਾਂ ਜੀ 2 ਕੁਆਂਟਲ ਕਣਕ ਹੋਣੀ ਆ।
ਦੋ ਨਹੀਂ ਜੀ, ਘੱਟੋ ਘੱਟ 4 ਕੁਆਂਟਲ ਦੇ ਨੇੜੇ ਤੇੜੇ ਹੈ।
4 ਕੁਆਂਟਲ ਕਣਕ, 10 ਮਣ ਕਣਕ ਕਿੱਲੇ ਦੀ ਖਰਾਬ ਹੋ ਗਈ।
ਬਾਬੂ ਜੀ, ਇਹ ਤਾਂ 1.5 ਕਿੱਲੇ ਦਾ ਘੇਰਾ, ਚਾਰ ਗੇੜੇ ਲਾਤੇ।
ਟਾਪੇ ਦਾ ਕੰਮ ਹੋ ਗਿਆ ਸੀ।
ਟਾਪੇ ਦੇ ਲਗਭਗ ਕੰਮ ਹੋ ਗਿਆ ਜੀ।
ਇੱਕ ਤੇ ਦੂਜੀ ਹੋ ਲੱਗੀ ਪਈ ਹੈ ਨਾ।
ਹਾਂ।
ਤੇ ਇੱਕ ਆਹ ਸੀ। ਇਹ ਨਹੀਂ ਜੀ ਹੁਣ ਦਾਣੇ ਹੱਥ ਆਉਂਦੇ, ਮੁਸ਼ਕਲ ਹੈ ਇਹ 'ਚ। ਨਾ ਜੀ, ਆਹ ਵੇਖੋ ਦਾਣੇ ਬੇਰਾਂ ਵਾਂਗੂ ਪਏ ਆ। ਜੇ ਆਪਾਂ 40 ਕਿਲੋ ਬੀਜਦੇ ਆ ਤਾਂ ਵੀ ਐਨ ਦਾਣਾ ਦਾਣੇ ਨਾਲ 40 ਕਿਲੋ ਹੋ ਜਾਂਦੀ ਹੈ, ਤਾਂ ਰੋਗਾਂ ਦੇ ਰੋਗੀ ਪਏ ਆ ਜੀ, ਆਹ ਵੇਖੋ।
ਕੰਬਾਈਨ ਦਾ 12-13 ਫੁੱਟ ਦਾ ਕਟਰ ਹੁੰਦਾ ਜੀ।
ਹਾਂ, ਸਹੀ ਹੈ ਜੀ।
ਤੇ ਚਾਰ ਕਟਰ ਟੱਪ ਗਏ ਜੀ, ਉਹ ਤਾਂ 50 ਫੁੱਟ ਤੱਕ ਵਾਲਾ ਵੱਢਤੀ।
ਇਹੀ ਗੱਲ ਸੀ ਕਿਸਾਨ ਭਰਾਵੋ ਵੀ ਬਈ ਆਪਦਾ ਕੰਬਾਈਨ ਤੁਸੀਂ ਲਾਉਣੇ ਹੋ, ਤੁਸੀਂ ਆਪ ਗੌਰ ਕਰ ਲਿਆ ਕਰੋ ਜਿਹੜੇ
ਰਾਤ ਨੂੰ ਲਾਪਰਵਾਹੀ ਨਾ ਕਰਿਆ ਕਰੋ।
ਕਰੋ ਨਾ, ਹਾਂ। ਤੇ ਕਿਉਂ ਇਹ ਤਾਂ ਨੀਂਦਰੇ ਵਗੈਰਾ ਚ ਹੁੰਦੇ ਆ, ਮਗਰੋਂ ਅਗਲੇ ਨੇ ਤਾਂ ਨੁਕਸਾਨ ਹੋਏ ਬਾਅਦ ਉਹ ਲੈ ਜਾਂ ਗਲਤੀ ਮੰਨ ਲੈਣੀ ਹੈ। ਹਾਂਜੀ, ਤੇ ਪਰ ਜਿਹੜਾ ਨੁਕਸਾਨ ਹੋ ਜਾਂਦਾ ਉਹ ਵੇਲਾ ਹੱਥ ਨਹੀਂ ਆਉਂਦਾ।
ਜਾਂ ਇਹੋ ਜਿਹਾ ਬੰਦਾ ਲਿਆ ਕੇ ਬਿਠਾ ਦੇਣਗੇ ਜੀ, ਨਾ ਬੰਦਾ ਜਵਾਬ ਦੇ ਸਕਦਾ ਜੀ ਉਹਨਾਂ ਨੂੰ।
ਹਾਂ, ਸਹੀ ਹੈ ਜੀ, ਸਹੀ ਹੈ।
ਵੀ ਆਹ ਕਰੋ ਜੀ, ਚਲੋ ਰਾਜ਼ੀਨਾਮਾ ਕਰੋ।
ਠੀਕ ਹੈ ਦੋਸਤੋ, ਧੰਨਵਾਦ।